ਚਾਹੇ ਕਿੰਨਾ ਵੀ ਸਕਾ ਹੋਵੇ, ਇਹ ਤਿੰਨ ਚੀਜ਼ਾਂ ਕਦੇ ਨਾ ਦਿਓ। ਦੋਸਤੋ, ਅੱਜ ਦੀ ਇਹ ਕਹਾਣੀ ਬੜੀ ਹੀ ਸਿੱਖਿਆਦਾਇਕ ਹੈ। ਤਾਂ ਚਲੋ ਜਾਣਦੇ ਹਾਂ ਉਹਨਾਂ ਤਿੰਨ ਚੀਜ਼ਾਂ ਬਾਰੇ ਜਿਹੜੀਆਂ ਕਦੇ ਵੀ ਕਿਸੇ ਦੂਜੇ ਦੇ ਹੱਥ ਨਹੀਂ ਦੇਣੀਆਂ ਚਾਹੀਦੀਆਂ, ਚਾਹੇ ਕੋਈ ਕਿੰਨਾ ਵੀ ਸਕਾ ਤੇ ਪਿਆਰਾ ਕਿਉਂ ਨਾ ਹੋਵੇ। ਜੇਕਰ ਅਸੀਂ ਦੂਜੇ ਦੇ ਹੱਥ ਦਿੰਦੇ ਹਾਂ ਤਾਂ ਇਹ ਸਾਨੂੰ ਕਦੇ ਵਾਪਸ ਨਹੀਂ ਮਿਲਦੀਆਂ, ਤੇ ਜੇਕਰ ਮਿਲ ਵੀ ਜਾਣ ਤਾਂ ਪਹਿਲਾਂ ਦੀ ਤਰ੍ਹਾਂ ਨਹੀਂ ਰਹਿੰਦੀਆਂ। ਦੋਸਤੋ, ਅੱਜ ਦੀ ਇਹ ਵੀਡੀਓ ਸਾਡੀ ਜ਼ਿੰਦਗੀ 'ਚ ਪ੍ਰੇਰਨਾ ਦੇਣ ਵਾਲੀ ਹੈ। ਜੇਕਰ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖ ਲਿਆ ਤਾਂ ਵਿਸ਼ਵਾਸ ਮੰਨਿਓ, ਤੁਸੀਂ ਬਹੁਤ ਹੀ ਅਨਮੋਲ ਗੱਲ ਸਿੱਖ ਜਾਓਗੇ। ਤਾਂ ਚਲੋ ਬਿਨਾਂ ਦੇਰੀ ਕੀਤੇ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਇੱਕ ਵਾਰ ਉੱਲੂ ਗਧੇ ਦੀ ਪਿੱਠ ਤੇ ਬੈਠ ਕੇ ਜੰਗਲ ਦੀ ਸੈਰ ਕਰਨ ਜਾ ਰਿਹਾ ਸੀ। ਉੱਲੂ ਦਾ ਮਕਸਦ ਗਧੇ ਨੂੰ ਰਸਤਾ ਦੱਸਣਾ ਨਹੀਂ ਸੀ। ਉੱਲੂ ਦਾ ਮਕਸਦ ਤਾਂ ਗਧੇ ਨੂੰ ਮੂਰਖ ਬਣਾ ਕੇ ਉਸ ਤੇ ਸਵਾਰੀ ਕਰਨਾ ਸੀ। ਉਹ ਗਧਾ ਚਲਦੇ ਚਲਦੇ ਇੱਕ ਪਿੰਡ ਦੇ ਨਜ਼ਦੀਕ ਪਹੁੰਚ ਜਾਂਦਾ ਹੈ ਤੇ ਉੱਲੂ ਉਸ ਨੂੰ ਫਿਰ ਵਾਪਸ ਜੰਗਲ ਵਿੱਚ ਹੀ ਲੈ ਜਾਂਦਾ ਹੈ। ਵਿਚਾਰਾ ਭੋਲਾ ਭਾਲਾ ਗਧਾ ਉੱਲੂ ਦੇ ਚਲਾਕ ਦਿਮਾਗ ਦਾ ਸ਼ਿਕਾਰ ਬਣ ਜਾਂਦਾ ਹੈ। ਉੱਲੂ ਬੋਲਿਆ, ਦੇਖ ਭਾਈ ਗਧੇ, ਅਜੇ ਸਫ਼ਰ ਕੁਝ ਲੰਬਾ ਹੈ, ਸ਼ਹਿਰ ਤੱਕ ਪਹੁੰਚਣ 'ਚ ਦੇਰ ਲੱਗੇਗੀ। ਉਦੋਂ ਤੱਕ ਮੈਂ ਤੈਨੂੰ ਇੱਕ ਕਹਾਣੀ ਸੁਣਾ ਦਿੰਦਾ ਹਾਂ, ਤੂੰ ਧਿਆਨ ਦੇ ਕੇ ਸੁਣੀਂ। ਕੀ ਤੂੰ ਜਾਣਦਾ ਹੈ ਕਿ ਉਹ ਕਿਹੜੀ ਚੀਜ਼ ਹੈ ਜੋ ਦੂਜਿਆਂ ਦੇ ਹੱਥ ਨਹੀਂ ਦੇਣੀ ਚਾਹੀਦੀ, ਚਾਹੇ ਕੋਈ ਕਿੰਨਾ ਵੀ ਸਕਾ ਕਿਉਂ ਨਾ ਹੋਵੇ? ਗਧੇ ਨੇ ਕਿਹਾ, ਹਾਂ ਵੀਰ, ਮੈਨੂੰ ਇਹ ਗੱਲ ਜ਼ਰੂਰ ਦੱਸ। ਅਕਸਰ ਲੋਕ ਮੈਨੂੰ ਭੋਲਾ ਭਾਲਾ ਸਮਝ ਕੇ ਮੇਰਾ ਫਾਇਦਾ ਉਠਾਉਂਦੇ ਹਨ ਤੇ ਮੈਥੋਂ ਚੀਜ਼ਾਂ ਮੰਗ ਕੇ ਲੈ ਜਾਂਦੇ ਹਨ। ਜੇਕਰ ਤੁਸੀਂ ਮੈਨੂੰ ਪਹਿਲਾਂ ਹੀ ਦੱਸ ਦਿਓਗੇ ਤਾਂ ਮੈਂ ਵੀ ਚੌਕਸ ਹੋ ਜਾਵਾਂਗਾ ਤੇ ਉਹ ਚੀਜ਼ਾਂ ਕਦੇ ਵੀ ਦੂਜੇ ਦੇ ਹੱਥ ਨਹੀਂ ਦੇਵਾਂਗਾ। ਤਾਂ ਉੱਲੂ ਕਹਿੰਦਾ ਹੈ, ਬਹੁਤ ਪੁਰਾਣੇ ਸਮੇਂ ਦੀ ਗੱਲ ਹੈ, ਕਿਸੇ ਸ਼ਹਿਰ ਵਿੱਚ ਇੱਕ ਰਾਜਾ ਰਿਹਾ ਕਰਦਾ ਸੀ। ਉਸ ਰਾਜਾ ਦੇ ਕੋਈ ਵੀ ਔਲਾਦ ਨਹੀਂ ਸੀ ਤੇ ਜਦੋਂ ਵੀ ਰਾਜਾ ਨਗਰ ਵਿੱਚ ਬਾਹਰ ਨਿਕਲਦਾ ਤਾਂ ਲੋਕ ਉਸ ਨੂੰ ਕਹਿੰਦੇ ਕਿ ਇਹ ਪਿਛਲੇ ਜਨਮ ਵਿੱਚ ਮਹਾਪਾਪੀ ਹੋਵੇਗਾ, ਤਾਂ ਹੀ ਤਾਂ ਇਸ ਦੇ ਕੋਈ ਔਲਾਦ ਨਹੀਂ ਹੈ। ਸਵੇਰੇ ਸਵੇਰੇ ਇਸ ਦਾ ਮੂੰਹ ਦੇਖਣ ਤੇ ਹੀ ਦੇਖਣ ਵਾਲੇ ਨੂੰ ਸ਼ਾਮ ਤੱਕ ਭੋਜਨ ਨਸੀਬ ਨਹੀਂ ਹੁੰਦਾ ਤੇ ਨਾ ਹੀ ਕੋਈ ਕੰਮ ਬਣਦਾ ਹੈ ਤੇ ਬਣੇ ਬਣਾਏ ਕੰਮ ਵੀ ਵਿਗੜ ਜਾਂਦੇ ਹਨ। ਦੋਸਤੋ, ਆਪਣੀ ਪ੍ਰਜਾ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਰਾਜਾ ਬੜਾ ਦੁਖੀ ਹੁੰਦਾ ਹੈ। ਰਾਜਾ ਚੰਗੀ ਤਰ੍ਹਾਂ ਜਾਣਦਾ ਸੀ ਕਿ ਲੋਕ ਕੁਝ ਨਾ ਕੁਝ ਕਮੀ ਤਾਂ ਹਰ ਕਿਸੇ ਵਿੱਚ ਕੱਢ ਦਿੰਦੇ ਹਨ ਤੇ ਜਦੋਂ ਤੱਕ ਔਲਾਦ ਨਹੀਂ ਹੋਵੇਗੀ ਉਦੋਂ ਤੱਕ ਮੈਨੂੰ ਇਹ ਤਾਨੇ ਸੁਣਨ ਨੂੰ ਮਿਲਣਗੇ। ਇਸੇ ਕਰਕੇ ਰਾਜਾ ਤੇ ਰਾਣੀ ਉਦਾਸ ਰਹਿਣ ਲੱਗੇ। ਇੱਕ ਦਿਨ ਰਾਜਾ ਆਪਣੀ ਰਾਣੀ ਦੇ ਨਾਲ ਮਹਿਲ ਵਿੱਚ ਟਹਿਲ ਰਿਹਾ ਸੀ ਤੇ ਉਸਦੇ ਮਨ ਵਿੱਚ ਇਹ ਗੱਲਾਂ ਚੱਲ ਰਹੀਆਂ ਸਨ ਕਿ ਪਰਮਾਤਮਾ ਮੇਰੀ ਕਿਹੋ ਜਿਹੀ ਕਿਸਮਤ ਲਿਖ ਦਿੱਤੀ ਹੈ। ਜੇਕਰ ਤੂੰ ਰਾਜ ਦਿੱਤਾ ਹੈ ਤਾਂ ਰਾਜ ਨੂੰ ਚਲਾਉਣ ਵਾਲਾ ਵੀ ਦੇਣਾ ਸੀ। ਅੱਜ ਸਾਡੀ ਇਹ ਦਸ਼ਾ ਹੋ ਗਈ ਹੈ ਕਿ ਜਿੱਧਰ ਵੀ ਜਾਂਦੇ ਹਾਂ ਉੱਧਰ ਹੀ ਲੋਕ ਸਾਨੂੰ ਗੱਲਾਂ ਸੁਣਾਉਂਦੇ ਹਨ ਤੇ ਸਾਡਾ ਦਿਲ ਛਲਨੀ ਕਰ ਦਿੰਦੇ ਹਨ। ਆਪਣੇ ਪਤੀ ਦੇ ਚਿਹਰੇ ਤੇ ਉਦਾਸੀ ਦਾ ਭਾਵ ਦੇਖ ਕੇ ਰਾਣੀ ਸਮਝ ਜਾਂਦੀ ਹੈ ਕਿ ਉਸ ਦਾ ਪਤੀ ਬਹੁਤ ਦੁੱਖ ਵਿੱਚ ਡੁੱਬਿਆ ਹੋਇਆ ਹੈ।
ਰਾਣੀ ਹੱਥ ਜੋੜ ਕੇ ਪੁੱਛਣ ਲੱਗੀ, ਮਹਾਰਾਜ, ਕੀ ਗੱਲ ਹੈ? ਰੋਜ਼ ਤਾਂ ਤੁਸੀਂ ਖੁਸ਼ ਨਜ਼ਰ ਆਉਂਦੇ ਹੋ, ਪਰ ਅੱਜ ਤੁਸੀਂ ਡੂੰਘੀ ਚਿੰਤਾ ਵਿੱਚ ਡੁੱਬੇ ਹੋਏ ਹੋ। ਤਾਂ ਰਾਜਾ ਨੇ ਰਾਣੀ ਨੂੰ ਕਿਹਾ, ਤੂੰ ਮੈਨੂੰ ਮੇਰੇ ਹਾਲ ਤੇ ਛੱਡ ਦੇ, ਤੈਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ। ਤਾਂ ਰਾਣੀ ਕਹਿੰਦੀ ਹੈ ਕਿ ਮਹਾਰਾਜ, ਤੁਸੀਂ ਇਸ ਤਰ੍ਹਾਂ ਕਿਉਂ ਕਹਿ ਰਹੇ ਹੋ? ਮੈਂ ਤੁਹਾਡੀ ਪਤਨੀ ਹਾਂ, ਤੁਹਾਡੇ ਉੱਪਰ ਮੇਰਾ ਪੂਰਾ ਅਧਿਕਾਰ ਹੈ, ਤੁਹਾਡੇ ਦੁੱਖ ਸੁੱਖ ਦੀ ਮੈਂ ਸਾਥੀ ਹਾਂ। ਆਪਣੀ ਰਾਣੀ ਦੀਆਂ ਗੱਲਾਂ ਸੁਣ ਕੇ ਰਾਜਾ ਕਹਿੰਦਾ ਹੈ ਕਿ ਮਹਾਰਾਣੀ, ਜੇਕਰ ਤੂੰ ਮੇਰੀ ਚਿੰਤਾ ਦਾ ਕਾਰਨ ਜਾਣਨਾ ਚਾਹੁੰਦੀ ਹੈ ਤਾਂ ਉਸਦਾ ਕਾਰਨ ਹੈ ਕਿ ਅਸੀਂ ਦੋਵੇਂ ਬੇਔਲਾਦ ਹਾਂ। ਜਦੋਂ ਵੀ ਮੈਂ ਨਗਰ ਵਿੱਚ ਜਾਂਦਾ ਹਾਂ ਤਾਂ ਲੋਕ ਮੈਨੂੰ ਦੇਖ ਕੇ ਮੂੰਹ ਛੁਪਾਉਂਦੇ ਹਨ। ਦੁਨੀਆ ਦੀਆਂ ਗੱਲਾਂ ਹੁਣ ਮੈਥੋਂ ਸੁਣੀਆਂ ਨਹੀਂ ਜਾਂਦੀਆਂ। ਮੈਂ ਭਗਵਾਨ ਤੋਂ ਪੁੱਛਣਾ ਚਾਹੁੰਦਾ ਹਾਂ ਕਿ ਭਗਵਾਨ, ਮੈਂ ਪਿਛਲੇ ਜਨਮ ਵਿੱਚ ਇਹੋ ਜਿਹਾ ਕਿਹੜਾ ਪਾਪ ਕੀਤਾ ਸੀ ਜੋ ਮੈਨੂੰ ਇਸ ਜਨਮ ਵਿੱਚ ਚੁਕਾਉਣਾ ਪੈ ਰਿਹਾ ਹੈ ਤੇ ਸਾਨੂੰ ਔਲਾਦ ਦਾ ਸੁੱਖ ਦੇਖਣ ਨੂੰ ਨਹੀਂ ਮਿਲ ਰਿਹਾ। ਇੱਕ ਵਾਰ ਜੇ ਸਾਡੇ ਘਰ ਔਲਾਦ ਪੈਦਾ ਹੋ ਜਾਂਦੀ, ਭਲੇ ਹੀ ਜਨਮ ਲੈਣ ਤੋਂ ਬਾਅਦ ਮਰ ਜਾਂਦੀ। ਮਹਾਰਾਜ ਦਾ ਦੁੱਖ ਦੇਖ ਕੇ ਮਹਾਰਾਣੀ ਸੋਚਣ ਲੱਗੀ ਕਿ ਮੈਂ ਆਪਣੇ ਮਹਾਰਾਜ ਨੂੰ ਖੁਸ਼ ਕਰਨ ਲਈ ਕੀ ਕਰਾਂ। ਤਾਂ ਉਸਨੇ ਸੋਚਿਆ ਕਿ ਹਕੀਕਤ 'ਚ ਨਾ ਸਹੀ, ਘੱਟੋ ਘੱਟ ਝੂਠ ਬੋਲ ਕੇ ਹੀ ਮਹਾਰਾਜ ਨੂੰ ਖੁਸ਼ ਕਰ ਦਿੰਦੇ ਹਾਂ। ਰਾਣੀ ਕੁਝ ਦਿਨਾਂ ਬਾਅਦ ਰਾਜਾ ਨੂੰ ਇਹ ਝੂਠੀ ਖਬਰ ਦਿੰਦੀ ਹੈ ਕਿ ਮਹਾਰਾਜ, ਮੇਰੇ ਗਰਭ ਠਹਿਰ ਗਿਆ ਹੈ, ਹੁਣ ਤੁਹਾਨੂੰ ਔਲਾਦ ਨੂੰ ਲੈ ਕੇ ਚਿੰਤਿਤ ਹੋਣ ਦੀ ਕੋਈ ਲੋੜ ਨਹੀਂ ਹੈ। ਹੁਣ ਬਹੁਤ ਜਲਦ ਸਾਡੇ ਮਹਿਲ ਵਿੱਚ ਵੀ ਇੱਕ ਨੰਨ੍ਹਾ ਬਾਲਕ ਖੇਡੇਗਾ। ਜਲਦ ਹੀ ਸਾਨੂੰ ਆਪਣੇ ਰਾਜ ਦੇ ਲਈ ਇੱਕ ਉੱਤਰਾਧਿਕਾਰੀ ਮਿਲਣ ਵਾਲਾ ਹੈ। ਰਾਣੀ ਦੀ ਇਹ ਗੱਲ ਰਾਜਾ ਦੇ ਮਰੇ ਹੋਏ ਸਰੀਰ ਵਿੱਚ ਜਾਨ ਪਾ ਦਿੰਦੀ ਹੈ। ਰਾਜਾ ਇੱਕਦਮ ਚੌਂਕ ਕੇ ਕਹਿਣ ਲੱਗਿਆ, ਰਾਣੀ, ਤੂੰ ਇਹ ਕੀ ਕਹਿ ਰਹੀ ਹੈ? ਕਿਤੇ ਤੂੰ ਝੂਠ ਤਾਂ ਨਹੀਂ ਬੋਲ ਰਹੀ? ਰਾਣੀ ਨੇ ਕਿਹਾ, ਨਹੀਂ ਮਹਾਰਾਜ, ਇਹ ਸੱਚ ਹੈ, ਮੈਂ ਗਰਭਵਤੀ ਹਾਂ। ਭਲਾ ਇਸ ਬਾਰੇ ਮੈਂ ਤੁਹਾਨੂੰ ਕਿਉਂ ਝੂਠ ਬੋਲਾਂਗੀ? ਮੇਰਾ ਵਿਸ਼ਵਾਸ ਕਰੋ। ਦੋਸਤੋ, ਰਾਜਾ ਨੂੰ ਆਪਣੀ ਰਾਣੀ ਦੀ ਗੱਲ ਤੇ ਵਿਸ਼ਵਾਸ ਹੋ ਜਾਂਦਾ ਹੈ ਤੇ ਉਸਦੇ ਚਿਹਰੇ ਤੇ ਖੁਸ਼ੀ ਦੀ ਲਹਿਰ ਦੌੜਨ ਲੱਗਦੀ ਹੈ। ਤੇ ਖੁਸ਼ੀ ਵਿੱਚ ਆ ਕੇ ਉਹ ਦਰਬਾਰ 'ਚ ਦਾਨ ਕਰਦਾ ਹੈ ਤੇ ਐਲਾਨ ਕਰਦਾ ਹੈ ਕਿ ਉਸਦੀ ਰਾਣੀ ਗਰਭਵਤੀ ਹੈ ਤੇ ਬਹੁਤ ਹੀ ਜਲਦ ਉਸਦੇ ਘਰ ਬੱਚੇ ਦੀਆਂ ਕਿਲਕਾਰੀਆਂ ਗੂੰਜਣ ਵਾਲੀਆਂ ਹਨ। ਸਮਾਂ ਬੀਤਦਾ ਗਿਆ। ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਰਾਣੀ ਦੀਆਂ ਚਿੰਤਾਵਾਂ ਵਧਣ ਲੱਗੀਆਂ। ਉਹ ਆਪਣੇ ਪੇਟ ਤੇ ਕੱਪੜੇ ਬੰਨ੍ਹ ਕੇ ਰੱਖਦੀ ਸੀ। ਜਦੋਂ ਨੌ ਮਹੀਨੇ ਦਾ ਸਮਾਂ ਪੂਰਾ ਹੋ ਗਿਆ ਤਾਂ ਰਾਣੀ ਹੋਰ ਵੀ ਜ਼ਿਆਦਾ ਘਬਰਾਉਣ ਲੱਗੀ ਕਿ ਹੁਣ ਕੀ ਹੋਵੇਗਾ। ਮੈਂ ਤਾਂ ਆਪਣੇ ਮਹਾਰਾਜ ਨੂੰ ਖੁਸ਼ ਕਰਨ ਲਈ ਸਿਰਫ ਉਹਨਾਂ ਨੂੰ ਝੂਠ ਬੋਲਿਆ ਸੀ, ਹੁਣ ਮੈਂ ਉਹਨਾਂ ਨੂੰ ਬੱਚਾ ਕਿੱਥੋਂ ਦਿਆਂਗੀ? ਜੇਕਰ ਅੱਜ ਮੈਂ ਉਹਨਾਂ ਨੂੰ ਸੱਚ ਦੱਸ ਦਿੱਤਾ ਤਾਂ ਮਹਾਰਾਜ ਮੇਰਾ ਇਹ ਝੂਠ ਬਰਦਾਸ਼ਤ ਨਹੀਂ ਕਰ ਸਕਣਗੇ ਤੇ ਉਹ ਮੈਨੂੰ ਮਾਰ ਵੀ ਸਕਦੇ ਹਨ ਤੇ ਖੁਦ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਹਨ। ਰਾਣੀ ਇਹ ਗੱਲਾਂ ਸੋਚ-ਸੋਚ ਕੇ ਪਰੇਸ਼ਾਨ ਹੋ ਰਹੀ ਸੀ ਤੇ ਸੋਚ ਰਹੀ ਸੀ ਕਿ ਹੁਣ ਕੀ ਕਰਾਂ। ਰਾਣੀ ਦੀ ਇੱਕ ਬਹੁਤ ਹੀ ਪਿਆਰੀ ਦਾਸੀ ਸੀ। ਉਸਨੇ ਦਾਸੀ ਨੂੰ ਕਿਹਾ, ਜੇਕਰ ਤੂੰ ਮੇਰਾ ਸਾਥ ਦੇਵੇਂ ਤਾਂ ਮੈਂ ਮਹਾਰਾਜ ਨੂੰ ਕੁਝ ਦਿਨ ਤੱਕ ਝੂਠ ਬੋਲ ਕੇ ਖੁਸ਼ ਰੱਖਣ ਦੀ ਕੋਸ਼ਿਸ਼ ਕਰਾਂਗੀ।
ਇਹ ਗੱਲ ਦਾਸੀ ਪਹਿਲਾਂ ਤੋਂ ਜਾਣਦੀ ਸੀ ਕਿ ਰਾਣੀ ਦੀ ਕੁੱਖ ਵਿੱਚ ਬੱਚਾ ਨਹੀਂ ਹੈ। ਦਾਸੀ ਇਹ ਕੰਮ ਕਰਨ ਨੂੰ ਸਹਿਮਤ ਹੋ ਜਾਂਦੀ ਹੈ ਤੇ ਕਹਿੰਦੀ ਹੈ, ਰਾਣੀ ਜੀ, ਤੁਸੀਂ ਜਿਵੇਂ ਦੱਸੋਗੇ ਮੈਂ ਉਸ ਤਰ੍ਹਾਂ ਹੀ ਕਰਨ ਨੂੰ ਤਿਆਰ ਹਾਂ। ਤੁਹਾਡਾ ਇਹ ਰਹੱਸ ਹਮੇਸ਼ਾ ਗੁਪਤ ਰਹੇਗਾ। ਇਸ ਦੀ ਭਣਕ ਕਿਸੇ ਨੂੰ ਵੀ ਨਹੀਂ ਲੱਗੇਗੀ। ਚਾਹੇ ਮੇਰੀ ਜਾਨ ਹੀ ਕਿਉਂ ਨਾ ਚਲੀ ਜਾਵੇ, ਪਰ ਮੈਂ ਇਹ ਭੇਦ ਰਾਜਾ ਸਾਹਿਬ ਨੂੰ ਕਦੇ ਨਹੀਂ ਦੱਸਾਂਗੀ ਕਿ ਤੁਸੀਂ ਰਾਜਾ ਸਾਹਿਬ ਨੂੰ ਝੂਠ ਬੋਲਿਆ ਹੈ। ਰਾਣੀ ਦੇ ਕਹਿਣ ਅਨੁਸਾਰ ਦਾਸੀ ਨੇ ਰਾਜਾ ਨੂੰ ਜਾ ਕੇ ਵਧਾਈ ਦਿੱਤੀ ਤੇ ਕਿਹਾ ਕਿ ਵੱਡੀ ਰਾਣੀ ਨੇ ਬੜੇ ਹੀ ਸੋਹਣੇ ਪੁੱਤਰ ਨੂੰ ਜਨਮ ਦਿੱਤਾ ਹੈ। ਰਾਜਾ ਨੇ ਸੁਣਿਆ ਤਾਂ ਉਸਨੇ ਖੁਸ਼ੀ ਦੇ ਮਾਰੇ ਦਰਬਾਰ ਵਿੱਚ ਇਹ ਐਲਾਨ ਵੀ ਕਰ ਦਿੱਤਾ। ਰਾਜਾ ਬੱਚੇ ਨੂੰ ਦੇਖਣ ਲਈ ਬਹੁਤ ਵਿਆਕੁਲ ਹੋ ਗਿਆ ਸੀ। ਰਾਜਾ ਇੱਕਦਮ ਆਪਣੇ ਪੁੱਤਰ ਨੂੰ ਦੇਖਣ ਲਈ ਮਹਿਲ ਵੱਲ ਭੱਜਿਆ ਜਾ ਰਿਹਾ ਸੀ। ਰਾਣੀ ਵੀ ਇਹ ਜਾਣਦੀ ਸੀ ਕਿ ਮਹਾਰਾਜ ਬੱਚੇ ਨੂੰ ਦੇਖਣ ਜ਼ਰੂਰ ਆਉਣਗੇ। ਇਸ ਲਈ ਰਾਣੀ ਨੇ ਪੰਡਿਤਾਂ ਨੂੰ ਪਹਿਲਾਂ ਹੀ ਬਹੁਤ ਸਾਰਾ ਧਨ ਦੇ ਕੇ ਇਹ ਕਹਿਣ ਲਈ ਮਜਬੂਰ ਕਰ ਦਿੱਤਾ ਕਿ ਰਾਜਾ ਸਾਹਿਬ ਨੂੰ ਤੁਸੀਂ ਇਹ ਕਹਿਣਾ ਹੈ ਕਿ ਉਹ ਅਜੇ ਬੱਚੇ ਦਾ ਮੂੰਹ ਨਹੀਂ ਦੇਖ ਸਕਦੀ। ਰਾਜਾ ਨੇ ਪੁੱਛਿਆ, ਇਸ ਤਰ੍ਹਾਂ ਕਿਉਂ? ਤਾਂ ਪੰਡਿਤ ਕਹਿੰਦਾ ਹੈ, ਮਹਾਰਾਜ, ਜੇਕਰ ਤੁਸੀਂ ਇਸ ਬੱਚੇ ਦੇ ਦਰਸ਼ਨ ਕਰੋਗੇ ਤਾਂ ਤੁਹਾਡੇ ਉੱਪਰ ਬਹੁਤ ਵੱਡਾ ਦੋਸ਼ ਲੱਗ ਜਾਵੇਗਾ। ਬੱਚੇ ਦੇ ਪ੍ਰਾਣ ਵੀ ਸੰਕਟ ਵਿੱਚ ਪੈ ਸਕਦੇ ਹਨ। ਇਸ ਲਈ ਪੁੱਤਰ ਨੂੰ ਦੇਖਣ ਦੀ ਜ਼ਿੱਦ ਨਾ ਕਰੋ। ਪੁੱਤਰ ਤੁਹਾਡਾ ਹੈ ਤੇ ਤੁਹਾਡੇ ਮਹਿਲ 'ਚ ਹੀ ਰਹੇਗਾ। ਤੁਹਾਨੂੰ ਤਾਂ ਇਹੀ ਸਭ ਤੋਂ ਵੱਡੀ ਖੁਸ਼ੀ ਹੋਣੀ ਚਾਹੀਦੀ ਹੈ ਕਿ ਭਗਵਾਨ ਦੀ ਕਿਰਪਾ ਨਾਲ ਤੁਹਾਡੇ ਘਰ ਇੱਕ ਮੁੰਡੇ ਨੇ ਜਨਮ ਲਿਆ ਹੈ। ਮਹਾਰਾਜ, ਜਦੋਂ ਤੁਹਾਡਾ ਪੁੱਤਰ ਵੱਡਾ ਹੋ ਜਾਵੇਗਾ ਤੇ ਉਹ ਵਿਆਹ ਦੇ ਲਾਇਕ ਹੋ ਜਾਵੇਗਾ, ਉਸ ਸਮੇਂ ਤੁਸੀਂ ਆਪਣੇ ਪੁੱਤਰ ਨੂੰ ਦੇਖ ਸਕਦੇ ਹੋ। ਦੋਸਤੋ, ਆਪਣੇ ਕੁਲ ਪੁਰੋਹਿਤ ਦੀ ਗੱਲ ਸੁਣ ਕੇ ਰਾਜਾ ਨੂੰ ਪਹਿਲਾਂ ਤਾਂ ਬਹੁਤ ਦੁੱਖ ਹੋਇਆ, ਫਿਰ ਸੋਚਿਆ, ਚਲੋ ਕੋਈ ਗੱਲ ਨਹੀਂ, ਘਰ 'ਚ ਔਲਾਦ ਤਾਂ ਹੋ ਗਈ, ਕਦੇ ਨਾ ਕਦੇ ਤਾਂ ਦੇਖਣ ਨੂੰ ਮਿਲ ਹੀ ਜਾਵੇਗਾ। ਉੱਧਰ ਰਾਣੀ ਮਹਿਲਾਂ 'ਚ ਬੈਠ ਕੇ ਬਹੁਤ ਰੋਂਦੀ ਹੈ ਕਿ ਮੈਂ ਮਹਾਰਾਜ ਨੂੰ ਝੂਠੀ ਖੁਸ਼ੀ ਦੇ ਕੇ ਚੰਗਾ ਨਹੀਂ ਕੀਤਾ। ਪੁੱਤਰ ਦੇ ਵਿਆਹ ਤੱਕ ਤਾਂ ਮੈਂ ਬਚੀ ਰਹਾਂਗੀ, ਪਰ ਉਸ ਤੋਂ ਬਾਅਦ ਕੀ ਹੋਵੇਗਾ? ਇਹ ਸਭ ਸੋਚ ਕੇ ਰਾਣੀ ਦਾ ਕਲੇਜਾ ਬੈਠੇ ਜਾ ਰਿਹਾ ਸੀ। ਦਾਸੀ ਨੇ ਕਿਹਾ, ਰਾਣੀ, ਘਬਰਾਓ ਨਾ, ਪੁੱਤਰ ਦੇ ਜਵਾਨ ਹੋਣ ਤੱਕ ਤਾਂ ਤਸੱਲੀ ਰੱਖੋ, ਉਸ ਤੋਂ ਬਾਅਦ ਕੋਈ ਹੋਰ ਰਸਤਾ ਭਗਵਾਨ ਜ਼ਰੂਰ ਕੱਢ ਦੇਣਗੇ। ਇੱਧਰ ਸਮਾਂ ਲੰਘਦਾ ਰਿਹਾ, ਹੌਲੀ ਹੌਲੀ ਵੀਹ ਸਾਲ ਬੀਤ ਗਏ। ਇੱਧਰ ਰਾਜਾ ਨੂੰ ਲੱਗਿਆ ਕਿ ਹੁਣ ਸਾਡਾ ਪੁੱਤਰ ਜਵਾਨ ਹੋ ਗਿਆ ਹੈ ਤੇ ਰਾਜਾ ਨੇ ਇਹ ਫਰਮਾਨ ਕਢਵਾ ਦਿੱਤਾ ਕਿ ਸਾਡਾ ਰਾਜਕੁਮਾਰ ਵਿਆਹ ਦੇ ਯੋਗ ਹੋ ਗਿਆ ਹੈ, ਤਾਂ ਉਸ ਦੇ ਲਈ ਰਿਸ਼ਤੇ ਆਉਣ ਲੱਗੇ। ਕਈ ਰਾਜਾ ਮਹਾਰਾਜਾ ਦੇ ਇੱਥੋਂ ਨਾਈ ਪੰਡਤ ਆਏ ਰਾਜਾ ਨਾਲ ਵਿਆਹ ਦੀ ਗੱਲਬਾਤ ਕਰਨ ਲਈ ਤੇ ਕਹਿਣ ਲੱਗੇ, ਮਹਾਰਾਜ, ਤੁਸੀਂ ਆਪਣੇ ਰਾਜਕੁਮਾਰ ਨੂੰ ਤਾਂ ਦਿਖਾਓ, ਅਸੀਂ ਆਪਣੀ ਰਾਜਕੁਮਾਰੀ ਦਾ ਰਿਸ਼ਤਾ ਤੁਹਾਡੇ ਰਾਜਕੁਮਾਰ ਨਾਲ ਤੈਅ ਕਰਨ ਆਏ ਹਾਂ। ਰਾਜਾ ਤੁਰੰਤ ਆਪਣੀ ਰਾਣੀ ਦੇ ਕਮਰੇ ਵਿੱਚ ਪਹੁੰਚ ਜਾਂਦਾ ਹੈ ਤੇ ਬੋਲਿਆ, ਸਾਡੇ ਪੁੱਤਰ ਨੂੰ ਦੇਖਣ ਵਾਲੇ ਆਏ ਹਨ, ਜੇਕਰ ਤੂੰ ਕਹੇ ਤਾਂ ਮੈਂ ਵਿਆਹ ਲਈ ਹਾਂ ਕਰ ਦੇਵਾਂ। ਪੁੱਤਰ ਦਾ ਵਿਆਹ ਤਾਂ ਇੱਕ ਨਾ ਇੱਕ ਦਿਨ ਕਰਨਾ ਹੀ ਹੈ ਤੇ ਮੈਨੂੰ ਬੜੀ ਉਤਸੁਕਤਾ ਹੈ ਕਿ ਜਲਦੀ ਜਲਦੀ ਮੇਰੇ ਬੇਟੇ ਦਾ ਵਿਆਹ ਹੋ ਜਾਵੇ ਤੇ ਮੈਂ ਉਸਦੇ ਦਰਸ਼ਨ ਕਰ ਸਕਾਂ।
ਹੁਣ ਰਾਣੀ ਇਹ ਕਿਵੇਂ ਕਹਿ ਦੇਵੇ ਕਿ ਪੁੱਤਰ ਤਾਂ ਹੈ ਹੀ ਨਹੀਂ। ਹੁਣ ਰਾਣੀ ਨੇ ਫਿਰ ਬਹਾਨਾ ਬਣਾ ਦਿੱਤਾ ਤੇ ਝੂਠ ਬੋਲ ਦਿੱਤਾ, ਮਹਾਰਾਜ, ਤੁਹਾਡੀ ਗੱਲ ਸਹੀ ਹੈ, ਕਿਉਂਕਿ ਰਿਸ਼ਤਾ ਕਰਨ ਵਾਲੇ ਜਦੋਂ ਲੋਕ ਆਏ ਹਨ ਤਾਂ ਉਹਨਾਂ ਨੂੰ ਲੜਕਾ ਤਾਂ ਦਿਖਾਉਣਾ ਹੀ ਪਵੇਗਾ, ਪਰ ਇੱਕ ਗੱਲ ਬਹੁਤ ਵੱਡੀ ਹੈ। ਰਾਜਾ ਕਹਿਣ ਲੱਗੇ, ਉਹ ਕਿਹੜੀ? ਤਾਂ ਰਾਣੀ ਨੇ ਕਿਹਾ, ਮਹਾਰਾਜ, ਮਾਫ਼ ਕਰਨਾ, ਸਾਡੇ ਕੁਲ ਪੁਰੋਹਿਤ ਦਾ ਕਹਿਣਾ ਹੈ ਕਿ ਲੜਕਾ ਜੇਕਰ ਇੱਥੇ ਦਿਖਾ ਦਿੱਤਾ ਤਾਂ ਬਹੁਤ ਵੱਡੀ ਹਾਨੀ ਹੋ ਸਕਦੀ ਹੈ, ਲੜਕੇ ਦੀ ਮੌਤ ਵੀ ਹੋ ਸਕਦੀ ਹੈ। ਜਿਨ੍ਹਾਂ ਨੇ ਰਿਸ਼ਤਾ ਤੈਅ ਕਰਨਾ ਹੈ ਉਹ ਇਸ ਸ਼ਰਤੇ ਕਰਕੇ ਜਾਣ ਕਿ ਮੁੰਡਾ ਜਦੋਂ ਦੁਲਹਾ ਬਣ ਕੇ ਸਹੁਰੇ ਜਾਵੇਗਾ ਤਾਂ ਉੱਥੇ ਹੀ ਦੇਖਣ ਨੂੰ ਮਿਲ ਜਾਵੇਗਾ। ਜਿਨ੍ਹਾਂ ਨੇ ਬਿਨਾਂ ਦੇਖੇ ਰਿਸ਼ਤਾ ਤੈਅ ਕਰਨਾ ਹੈ ਉਹ ਕਰ ਸਕਦੇ ਹਨ, ਨਹੀਂ ਤਾਂ ਵਾਪਸ ਚਲੇ ਜਾਣ। ਰਾਣੀ ਦੀ ਗੱਲ ਸੁਣ ਕੇ ਰਾਜਾ ਫਿਰ ਵਾਪਸ ਚਲਾ ਜਾਂਦਾ ਹੈ ਤੇ ਜੋ ਰਿਸ਼ਤਾ ਲੈ ਕੇ ਆਏ ਸੀ ਉਹਨਾਂ ਨੂੰ ਜਾ ਕੇ ਸਾਰੀ ਗੱਲ ਕਹਿ ਦਿੰਦਾ ਹੈ। ਕਹਿ ਦਿੰਦਾ ਹੈ ਕਿ ਮੈਨੂੰ ਮਾਫ਼ ਕਰੋ, ਬਿਨਾਂ ਦੇਖੇ ਹੀ ਜੇਕਰ ਤੁਸੀਂ ਰਿਸ਼ਤਾ ਤੈਅ ਕਰਨਾ ਚਾਹੁੰਦੇ ਹੋ ਤਾਂ ਅਸੀਂ ਕਰਨ ਨੂੰ ਤਿਆਰ ਹਾਂ। ਇਹ ਗੱਲ ਸੁਣ ਕੇ ਉੱਥੋਂ ਸਾਰੇ ਲੋਕ ਵਾਪਸ ਚਲੇ ਜਾਂਦੇ ਹਨ। ਦੋਸਤੋ, ਇੱਕ ਰਾਜਾ ਇਸ ਤਰ੍ਹਾਂ ਦਾ ਆਉਂਦਾ ਹੈ ਜੋ ਬਿਨਾਂ ਰਾਜਕੁਮਾਰ ਨੂੰ ਦੇਖੇ ਹੀ ਆਪਣੀ ਧੀ ਦਾ ਰਿਸ਼ਤਾ ਤੈਅ ਕਰਕੇ ਚਲਾ ਜਾਂਦਾ ਹੈ। ਬੋਲਿਆ, ਕੋਈ ਗੱਲ ਨਹੀਂ, ਲੜਕਾ ਮੰਡਪ 'ਚ ਤਾਂ ਦੇਖਣ ਨੂੰ ਮਿਲ ਹੀ ਜਾਵੇਗਾ, ਤਾਂ ਉੱਥੇ ਦੇਖ ਲਵਾਂਗੇ, ਇਸ ਵਿੱਚ ਕੀ ਹੈ। ਉਹ ਰਾਜਾ ਆਪਣੀ ਧੀ ਦਾ ਰਿਸ਼ਤਾ ਉਸ ਮੁੰਡੇ ਨਾਲ ਤੈਅ ਕਰਕੇ ਆਪਣੇ ਘਰ ਚਲਾ ਜਾਂਦਾ ਹੈ, ਜਿਸ ਮੁੰਡੇ ਦਾ ਅਜੇ ਜਨਮ ਵੀ ਨਹੀਂ ਹੋਇਆ ਸੀ। ਉਹ ਸਿਰਫ ਰਾਜਾ ਦੀਆਂ ਕਲਪਨਾਵਾਂ ਸੀ। ਉਧਰ ਘਰ ਜਾ ਕੇ ਰਾਜਾ ਵਿਆਹ ਦੀਆਂ ਤਿਆਰੀਆਂ ਕਰਨ ਲੱਗਦਾ ਹੈ। ਰਾਜਾ ਸਾਰੀ ਗੱਲ ਆਪਣੀ ਰਾਣੀ ਨੂੰ ਜਾ ਕੇ ਦੱਸਦਾ ਹੈ। ਰਾਜਾ ਦੀ ਗੱਲ ਸੁਣ ਕੇ ਰਾਣੀ ਨੇ ਕੁਝ ਜਵਾਬ ਨਾ ਦਿੱਤਾ ਤੇ ਕਹਿਣ ਲੱਗੀ, ਠੀਕ ਹੈ, ਅਸੀਂ ਤਿਆਰ ਹਾਂ, ਤੁਸੀਂ ਵਿਆਹ ਦੀ ਤਿਆਰੀ ਕਰੋ। ਰਾਜਾ ਕੁਝ ਸਮਾਂ ਰਾਣੀ ਕੋਲ ਬੈਠ ਕੇ ਉਸ ਤੋਂ ਬਾਅਦ ਰਾਜ ਦਰਬਾਰ ਵਿੱਚ ਚਲਾ ਜਾਂਦਾ ਹੈ ਤੇ ਰਾਣੀ ਦਾ ਮਨ ਬੜਾ ਉਦਾਸ ਹੁੰਦਾ ਹੈ। ਰਾਣੀ ਨੇ ਦਾਸੀ ਨੂੰ ਬੁਲਾਇਆ ਤੇ ਕਹਿਣ ਲੱਗੀ, ਹੁਣ ਤਾਂ ਮੇਰੇ ਪੁੱਤ ਦਾ ਵਿਆਹ ਵੀ ਤੈਅ ਹੋ ਗਿਆ ਹੈ ਤੇ ਤਰੀਕ ਵੀ ਤੈਅ ਹੋ ਗਈ ਹੈ। ਹੁਣ ਦੱਸ ਮੈਂ ਕੀ ਕਰਾਂ? ਇਸ ਗੱਲ ਨੂੰ ਮੈਂ ਕਿਸ ਤਰ੍ਹਾਂ ਛੁਪਾਵਾਂ? ਹੁਣ ਮੈਂ ਕਿਵੇਂ ਜਿੰਦਾ ਰਵਾਂਗੀ? ਮੈਂ ਇੰਨਾ ਵੱਡਾ ਝੂਠ ਕਿਉਂ ਬੋਲਿਆ? ਮੈਂ ਇਹ ਝੂਠ ਬੋਲ ਕੇ ਆਪਣੇ ਪਤੀ ਨੂੰ ਕਿਉਂ ਖੁਸ਼ ਕੀਤਾ? ਇਸ ਝੂਠ ਵਿੱਚ ਮੈਂ ਫਸਦੀ ਹੀ ਚਲੀ ਜਾ ਰਹੀ ਹਾਂ। ਦੋਸਤੋ, ਦਾਸੀ ਉਸ ਰਾਣੀ ਨੂੰ ਧੀਰਜ ਦਿਵਾਉਂਦੀ ਹੈ ਤੇ ਕਹਿੰਦੀ ਹੈ, ਜਦੋਂ ਤੁਸੀਂ ਝੂਠ ਬੋਲਿਆ ਹੈ ਤਾਂ ਭਗਵਾਨ ਨੂੰ ਪ੍ਰਾਰਥਨਾ ਕਰੋ ਕਿ ਤੁਹਾਡਾ ਝੂਠ ਫੜਿਆ ਨਾ ਜਾਵੇ, ਪਰਮਾਤਮਾ ਕੋਈ ਨਾ ਕੋਈ ਰਸਤਾ ਜ਼ਰੂਰ ਦੇਖਣਗੇ। ਉੱਧਰ ਵਿਆਹ ਦਾ ਦਿਨ ਵੀ ਆ ਜਾਂਦਾ ਹੈ ਤੇ ਰਾਜਾ ਵਿਆਹ ਦੀਆਂ ਤਿਆਰੀਆਂ ਵਿੱਚ ਜ਼ੋਰ ਸ਼ੋਰ ਨਾਲ ਲੱਗਿਆ ਹੁੰਦਾ ਹੈ ਤੇ ਰਾਜਾ ਰਾਣੀ ਨੂੰ ਕਹਿੰਦਾ ਹੈ ਕਿ ਆਪਣੇ ਪੁੱਤ ਨੂੰ ਦੁਲਹਾ ਬਣਾ ਕੇ ਤਿਆਰ ਕਰ, ਮੈਂ ਬਰਾਤ ਨੂੰ ਦੇਖਦਾ ਹਾਂ। ਇੱਧਰ ਰਾਣੀ ਦਾਸੀ ਕੋਲ ਬੈਠੀ ਬਹੁਤ ਰੋ ਰਹੀ ਸੀ ਤੇ ਕਹਿ ਰਹੀ ਸੀ ਕਿ ਹੁਣ ਮੈਂ ਕੀ ਕਰਾਂ। ਫਿਰ ਰਾਣੀ ਨੇ ਦਾਸੀ ਨੂੰ ਕਿਹਾ ਕਿ ਮੇਰੇ ਦਿਮਾਗ ਵਿੱਚ ਇੱਕ ਗੱਲ ਆਈ ਹੈ, ਹੁਣ ਜੋ ਹੋਵੇਗਾ ਉਹ ਦੇਖਿਆ ਜਾਵੇਗਾ, ਸਾਨੂੰ ਇਹ ਰਹੱਸ ਛੁਪਾ ਕੇ ਤਾਂ ਰੱਖਣਾ ਪਵੇਗਾ ਹੀ। ਤੂੰ ਇੱਕ ਕੰਮ ਕਰ, ਇੱਕ ਆਟੇ ਦਾ ਦੁੱਲਾ ਬਣਾ ਤੇ ਉਸਨੂੰ ਸਜਾ ਕੇ ਚੰਗੀ ਤਰ੍ਹਾਂ ਪਾਲਕੀ ਵਿੱਚ ਬਿਠਾ ਦੇ ਤੇ ਸਾਰਿਆਂ ਨੂੰ ਕਹਿ ਦੇ ਕਿ ਪਾਲਕੀ ਨੂੰ ਰਸਤੇ ਵਿੱਚ ਕਿਸੇ ਨੇ ਵੀ ਖੋਲ੍ਹ ਕੇ ਨਹੀਂ ਦੇਖਣਾ।
ਪਾਲਕੀ ਸਿੱਧੇ ਵਿਆਹ ਮੰਡਪ 'ਚ ਹੀ ਖੋਲ੍ਹੀ ਜਾਵੇਗੀ। ਤੇ ਦਾਸੀ ਆਟੇ ਦਾ ਦੁੱਲਾ ਬਣਾ ਕੇ ਉਸ ਨੂੰ ਸਜਾ ਕੇ ਪਾਲਕੀ ਵਿੱਚ ਬਿਠਾ ਦਿੰਦੀ ਹੈ ਤੇ ਪਾਲਕੀ ਨੂੰ ਚਾਰੇ ਪਾਸਿਓਂ ਬੰਦ ਕਰ ਦਿੰਦੀ ਹੈ। ਇੱਧਰ ਮਹਾਰਾਜ ਬਰਾਤ ਲੈ ਕੇ ਚੱਲ ਪੈਂਦੇ ਹਨ। ਬਰਾਤ ਚੱਲਦੇ ਚੱਲਦੇ ਕਾਫੀ ਦੂਰ ਤੱਕ ਆ ਜਾਂਦੀ ਹੈ ਤੇ ਸਾਰੇ ਥੱਕ ਵੀ ਬਹੁਤ ਜਾਂਦੇ ਹਨ ਤੇ ਸਾਰੇ ਸੋਚਦੇ ਹਨ ਕਿ ਇੱਥੇ ਹੀ ਜੰਗਲ ਵਿੱਚ ਥੋੜ੍ਹੀ ਦੇਰ ਆਰਾਮ ਕਰ ਲੈਂਦੇ ਹਾਂ। ਰਾਜਾ ਨੇ ਬਰਾਤੀਆਂ ਨੂੰ ਆਦੇਸ਼ ਦਿੱਤਾ ਕਿ ਪਾਲਕੀ ਨੂੰ ਇੱਥੇ ਰੱਖ ਦਿਓ ਤੇ ਆਰਾਮ ਕਰਨ ਤੋਂ ਬਾਅਦ ਫਿਰ ਅੱਗੇ ਵਧਾਂਗੇ। ਕੁਹਾਰਾਂ ਨੇ ਇੱਕ ਦਰਖਤ ਦੇ ਕੋਲ ਉਸ ਪਾਲਕੀ ਨੂੰ ਰੱਖ ਦਿੱਤਾ। ਜਿਸ ਦਰਖਤ ਕੋਲ ਪਾਲਕੀ ਰੱਖੀ ਹੋਈ ਸੀ, ਉੱਥੇ ਇੱਕ ਖੱਡ ਸੀ, ਜਿਸ ਵਿੱਚ ਇੱਛਾਧਾਰੀ ਨਾਗ ਨਾਗਨ ਦਾ ਜੋੜਾ ਰਿਹਾ ਕਰਦਾ ਸੀ। ਨਾਗਨ ਨੇ ਜਦੋਂ ਪਾਲਕੀ ਦੇਖੀ ਤਾਂ ਆਪਣੇ ਪਤੀ ਨਾਗ ਨੂੰ ਕਹਿਣ ਲੱਗੀ, ਇਹ ਕਿਸ ਤਰ੍ਹਾਂ ਦੀ ਬਰਾਤ ਹੈ? ਇਸ ਵਿੱਚ ਦੁੱਲਾ ਤਾਂ ਹੈ ਹੀ ਨਹੀਂ, ਇਸ ਵਿੱਚ ਤਾਂ ਆਟੇ ਦਾ ਦੁੱਲਾ ਬਣਾ ਕੇ ਰੱਖਿਆ ਹੋਇਆ ਹੈ। ਦੋਸਤੋ, ਇਹ ਗੱਲ ਨਾਗਨ ਨੇ ਆਪਣੇ ਪਤੀ ਨਾਗ ਨੂੰ ਦੱਸੀ ਤੇ ਕਹਿਣ ਲੱਗੀ ਕਿ ਇਹ ਕਿਹੋ ਜਿਹੀ ਬਰਾਤ ਹੈ ਜਿਸ ਵਿੱਚ ਕੋਈ ਦੁੱਲਾ ਹੀ ਨਹੀਂ। ਜਦੋਂ ਇਹ ਬਰਾਤ ਦੁਲਹਨ ਕੋਲ ਪਹੁੰਚੇਗੀ ਤਾਂ ਇਹਨਾਂ ਦਾ ਕੀ ਹਾਲ ਹੋਵੇਗਾ? ਇੰਨਾ ਵੱਡਾ ਹਨੇਰਾ ਤਾਂ ਮੈਂ ਅੱਜ ਤੱਕ ਨਹੀਂ ਦੇਖਿਆ ਜੋ ਬਿਨਾਂ ਦੁੱਲੇ ਦੇ ਬਰਾਤ ਜਾ ਰਹੀ ਹੈ। ਨਾਗ ਕਹਿਣ ਲੱਗਿਆ, ਸਾਨੂੰ ਵਿਸ਼ਵਾਸ ਨਹੀਂ ਹੋ ਰਿਹਾ, ਤੂੰ ਝੂਠ ਬੋਲ ਰਹੀ ਹੈ, ਮੈਨੂੰ ਦਿਖਾ। ਜਦੋਂ ਨਾਗ ਉਸ ਪਾਲਕੀ ਨੂੰ ਦੇਖਦਾ ਹੈ ਤਾਂ ਉਸ ਵਿੱਚ ਸੱਚਮੁੱਚ ਦੁੱਲਾ ਨਹੀਂ ਸੀ, ਸਗੋਂ ਆਟੇ ਦਾ ਦੁੱਲਾ ਬਣਾ ਕੇ ਰੱਖਿਆ ਹੋਇਆ ਸੀ। ਇਹ ਸਭ ਦੇਖ ਕੇ ਉਹ ਦੋਵੇਂ ਆਪਣੀ ਖੱਡ ਵਿੱਚ ਵਾਪਸ ਚਲੇ ਜਾਂਦੇ ਹਨ ਤੇ ਉੱਥੇ ਪਹੁੰਚ ਕੇ ਨਾਗ ਨਾਗਨ ਨੂੰ ਕਹਿੰਦਾ ਹੈ ਕਿ ਜੇਕਰ ਮੈਂ ਇਸ ਰਾਜਾ ਦੇ ਵਿਆਹ ਮੰਡਪ ਤੱਕ ਇਸ ਦੀ ਸ਼ੋਭਾ ਵਧਾ ਦੇਵਾਂ ਤਾਂ। ਨਾਗਨ ਕਹਿਣ ਲੱਗੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਮੈਂ ਕੁਝ ਸਮਝੀ ਨਹੀਂ। ਤਾਂ ਨਾਗ ਬੋਲਿਆ, ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜੇਕਰ ਤੇਰੀ ਇੱਛਾ ਹੋਵੇ ਤਾਂ ਮੈਂ ਇਸ ਆਟੇ ਦੇ ਦੁੱਲੇ 'ਚ ਜਾ ਕੇ ਬੈਠ ਜਾਵਾਂ, ਆਪਣਾ ਰੂਪ ਬਦਲ ਕੇ ਤੇ ਇਸ ਰਾਜਾ ਦਾ ਲੜਕਾ ਬਣ ਕੇ, ਦੁੱਲਾ ਬਣ ਕੇ ਮੈਂ ਇਸ ਦੀ ਇੱਜ਼ਤ ਬਚਾ ਲਵਾਂ। ਹੁਣ ਤੂੰ ਹੀ ਦੱਸ, ਜੇਕਰ ਇਹ ਰਾਜਾ ਬਿਨਾਂ ਦੁੱਲੇ ਦੇ ਬਰਾਤ ਲੈ ਕੇ ਜਾਵੇਗਾ ਤੇ ਜਦੋਂ ਉੱਥੇ ਜਾ ਕੇ ਪਾਲਕੀ ਖੁੱਲ੍ਹੇਗੀ ਤੇ ਉਸ ਵਿੱਚੋਂ ਦੁੱਲਾ ਨਹੀਂ ਨਿਕਲੇਗਾ ਤਾਂ ਰਾਜਾ ਦੀ ਕਿੰਨੀ ਵੱਡੀ ਬਦਨਾਮੀ ਹੋਵੇਗੀ ਤੇ ਜਿੱਥੇ ਇਹ ਰਾਜਾ ਆਪਣੇ ਪੁੱਤ ਨੂੰ ਵਿਆਹੁਣ ਲਈ ਜਾ ਰਿਹਾ ਹੈ, ਉਸ ਰਾਜਾ ਦੀ ਵੀ ਬੜੀ ਬਦਨਾਮੀ ਹੋਵੇਗੀ। ਜੇਕਰ ਤੇਰੀ ਸਹਿਮਤੀ ਹੋਵੇ ਤਾਂ ਮੈਂ ਇਸ ਰਾਜਾ ਦਾ ਮੁੰਡਾ ਬਣ ਕੇ ਇਸ ਦੇ ਵਿਆਹ ਮੰਡਪ ਤੱਕ ਇਸ ਦੀ ਸ਼ੋਭਾ ਵਧਾ ਦੇਵਾਂ। ਆਪਣੇ ਪਤੀ ਦੀ ਗੱਲ ਸੁਣ ਕੇ ਨਾਗਨ ਕਹਿਣ ਲੱਗੀ, ਮਹਾਰਾਜ, ਮੈਨੂੰ ਤੁਹਾਡੇ ਤੇ ਭਰੋਸਾ ਹੈ, ਪਰ ਮੈਨੂੰ ਡਰ ਹੈ ਕਿਉਂਕਿ ਤੁਸੀਂ ਦੁੱਲੇ ਦਾ ਵੇਸ਼ ਬਣਾ ਕੇ ਰਾਜਾ ਦੀ ਧੀ ਨਾਲ ਜਦੋਂ ਵਿਆਹ ਕਰੋਗੇ ਤਾਂ ਤੁਸੀਂ ਉਸਦੇ ਪ੍ਰੇਮ ਜਾਲ ਵਿੱਚ ਫਸ ਜਾਓਗੇ ਤੇ ਮੈਨੂੰ ਭੁੱਲ ਜਾਓਗੇ। ਨਾਗ ਕਹਿਣ ਲੱਗਿਆ, ਤੂੰ ਮੇਰੇ ਤੇ ਵਿਸ਼ਵਾਸ ਕਰ, ਤੂੰ ਮੇਰੀ ਪਤਨੀ ਹੈ, ਅਸੀਂ ਨਾਗਵੰਸ਼ੀ ਹਾਂ, ਸਾਨੂੰ ਇਸ ਨਾਲ ਕੋਈ ਮਤਲਬ ਨਹੀਂ, ਅਸੀਂ ਸਿਰਫ ਇਸ ਰਾਜਾ ਦੀ ਇੱਜ਼ਤ ਬਚਾਉਣੀ ਹੈ, ਬਸ ਇਸ ਲਈ ਮੈਂ ਥੋੜ੍ਹਾ ਜ਼ੋਰ ਲਗਾ ਕੇ ਤੈਨੂੰ ਕਹਿ ਰਿਹਾ ਹਾਂ। ਜੇਕਰ ਮੈਂ ਨਾ ਗਿਆ ਤਾਂ ਦੋਵੇਂ ਰਾਜਿਆਂ ਦੀ ਬਹੁਤ ਬਦਨਾਮੀ ਹੋਵੇਗੀ ਤੇ ਕੁਝ ਵੀ ਵਾਪਰ ਸਕਦਾ ਹੈ। ਤੂੰ ਮੇਰਾ ਵਿਸ਼ਵਾਸ ਕਰ, ਕੱਲ੍ਹ ਜਦੋਂ ਬਰਾਤ ਵਾਪਸ ਆਏਗੀ ਤਾਂ ਇਸੇ ਸਥਾਨ ਤੋਂ ਆਏਗੀ ਤੇ ਮੈਂ ਤੇਰੇ ਕੋਲ ਵਾਪਸ ਆ ਜਾਵਾਂਗਾ। ਆਪਣੇ ਪਤੀ ਦੀ ਗੱਲ ਸੁਣ ਕੇ ਨਾਗਨ ਨੇ ਕਿਹਾ, ਮਹਾਰਾਜ, ਜੇਕਰ ਇਸ ਤਰ੍ਹਾਂ ਦੀ ਗੱਲ ਹੈ ਤਾਂ ਤੁਸੀਂ ਚਲੇ ਜਾਓ, ਮੈਂ ਤੁਹਾਨੂੰ ਰੋਕਾਂਗੀ ਨਹੀਂ। ਨਾਗਨ ਆਪਣੇ ਪਤੀ ਨੂੰ ਆਗਿਆ ਦਿੰਦੀ ਹੈ ਤਾਂ ਉਹ ਪਾਲਕੀ 'ਚ ਰੂਪ ਬਦਲ ਕੇ ਬੈਠ ਜਾਂਦਾ ਹੈ। ਕੁਝ ਦੇਰ ਬਾਅਦ ਬਰਾਤ ਜਦੋਂ ਅੱਗੇ ਚੱਲਦੀ ਹੈ ਤੇ ਕੁਹਾਰ ਪਾਲਕੀ ਨੂੰ ਉਠਾ ਕੇ ਚੱਲਦੇ ਹਨ ਤਾਂ ਸਿੱਧੇ ਦੂਸਰੇ ਰਾਜ ਪਹੁੰਚ ਜਾਂਦੇ ਹਨ। ਉਸ ਰਾਜਾ ਨੇ ਬਰਾਤ ਦੀ ਬਹੁਤ ਚੰਗੀ ਸੇਵਾ ਕੀਤੀ। ਜਦੋਂ ਵਿਆਹ ਦਾ ਸਮਾਂ ਹੋਇਆ ਤਾਂ ਰਾਜਾ ਨੇ ਕਿਹਾ, ਰਾਜਾ ਸਾਹਿਬ, ਤੁਹਾਡਾ ਮੁੰਡਾ ਕਿੱਥੇ ਹੈ? ਉਸ ਨੂੰ ਪਾਲਕੀ ਤੋਂ ਹੇਠਾਂ ਉਤਾਰੋ। ਤੁਸੀਂ ਕਿਹਾ ਸੀ ਕਿ ਲੜਕੇ ਦੀ ਪਾਲਕੀ ਇਸੇ ਵਿਆਹ ਮੰਡਪ 'ਚ ਹੀ ਖੁੱਲ੍ਹੇਗੀ, ਤਾਂ ਪਾਲਕੀ ਵੀ ਤਿਆਰ ਹੈ। ਹੁਣ ਤੁਸੀਂ ਆਪਣੇ ਬੇਟੇ ਨੂੰ ਕੱਢੋ ਤਾਂ ਜੋ ਵਿਆਹ ਦੀ ਰਸਮ ਪੂਰੀ ਕੀਤੀ ਜਾ ਸਕੇ। ਜਦੋਂ ਪਾਲਕੀ ਨੂੰ ਖੁਲਵਾਇਆ ਗਿਆ ਤਾਂ ਉਸ ਵਿੱਚੋਂ ਇੱਕ ਬੜਾ ਹੀ ਸੋਹਣਾ ਮੁੰਡਾ ਨਿਕਲਦਾ ਹੈ। ਰਾਜਾ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ। ਰਾਜਾ ਬਹੁਤ ਖੁਸ਼ ਹੋਇਆ ਤੇ ਸੋਚਣ ਲੱਗਿਆ, ਇਸ ਦਾ ਮਤਲਬ ਹੈ ਕਿ ਸਾਡੀ ਰਾਣੀ ਸਾਡੇ ਪੁੱਤਰ ਨੂੰ ਇਸ ਲਈ ਦਿਖਾਉਣਾ ਨਹੀਂ ਚਾਹੁੰਦੀ ਸੀ ਕਿ ਸਾਡਾ ਪੁੱਤਰ ਇੱਕਦਮ ਚੰਦਰਮਾ ਦੇ ਸਮਾਨ ਸੋਹਣਾ ਹੈ। ਰਾਜਾ ਆਪਣੇ ਪੁੱਤਰ ਨੂੰ ਦੇਖ ਕੇ ਬਹੁਤ ਖੁਸ਼ ਹੁੰਦਾ ਹੈ। ਉੱਧਰ ਉਸ ਲੜਕੀ ਦੇ ਪਿਤਾ ਨੇ ਜਦੋਂ ਉਸ ਦੁਲ੍ਹੇ ਨੂੰ ਦੇਖਿਆ ਤਾਂ ਉਹ ਬੜਾ ਖੁਸ਼ ਹੁੰਦਾ ਹੈ ਤੇ ਉਸ ਦੇ ਬਾਅਦ ਵਿਆਹ ਦੀਆਂ ਸਾਰੀਆਂ ਰਸਮਾਂ ਪੂਰੀਆਂ ਹੁੰਦੀਆਂ ਹਨ। ਉਸ ਨਾਗ ਦਾ ਵਿਆਹ ਉਸ ਰਾਜਾ ਦੀ ਧੀ ਨਾਲ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਉਸ ਨਾਗ ਨੇ ਆਪਣੇ ਪਿਤਾ ਨੂੰ ਕਿਹਾ, ਪਿਤਾ ਜੀ, ਹੁਣ ਸਾਡੀ ਪਾਲਕੀ ਅਲੱਗ ਹੋਣੀ ਚਾਹੀਦੀ ਹੈ ਤੇ ਮੇਰੀ ਪਤਨੀ ਦੀ ਪਾਲਕੀ ਅਲੱਗ ਹੋਣੀ ਚਾਹੀਦੀ ਹੈ। ਰਾਜਾ ਨੇ ਕਿਹਾ, ਬੇਟਾ, ਇਹ ਕਿੰਨੀ ਕੁ ਵੱਡੀ ਗੱਲ ਹੈ, ਅਸੀਂ ਤੁਹਾਡੇ ਲਈ ਅਲੱਗ-ਅਲੱਗ ਪਾਲਕੀ ਸਜਵਾ ਦਿੰਦੇ ਹਾਂ। ਰਾਜਾ ਨੇ ਹੁਕਮ ਦਿੱਤਾ ਕਿ ਸਾਡੇ ਬੇਟੇ ਦੀ ਅਲੱਗ ਪਾਲਕੀ ਤਿਆਰ ਕੀਤੀ ਜਾਵੇ ਤੇ ਉਸਦੀ ਪਤਨੀ ਦੀ ਅਲੱਗ ਪਾਲਕੀ ਤਿਆਰ ਕਰਵਾਓ। ਇਸ ਤਰ੍ਹਾਂ ਦੂਸਰੀ ਪਾਲਕੀ ਤਿਆਰ ਕਰਵਾਈ ਜਾਂਦੀ ਹੈ। ਕੁਹਾਰ ਪਾਲਕੀ ਲੈ ਕੇ ਚੱਲਣ ਲੱਗਦੇ ਹਨ ਤੇ ਉਸਦੇ ਪਿੱਛੇ-ਪਿੱਛੇ ਬਰਾਤ ਚੱਲਦੀ ਹੈ ਤੇ ਚੱਲਦੇ-ਚੱਲਦੇ ਉਸੇ ਜਗ੍ਹਾ ਤੇ ਪਹੁੰਚ ਜਾਂਦੀ ਹੈ ਜਿੱਥੇ ਉਹਨਾਂ ਨੇ ਆਉਂਦੇ ਸਮੇਂ ਆਰਾਮ ਕੀਤਾ ਸੀ। ਉੱਧਰ ਉਹ ਨਾਗਣ ਵੀ ਆਪਣੇ ਪਤੀ ਨਾਗ ਦਾ ਇੰਤਜ਼ਾਰ ਕਰ ਰਹੀ ਹੁੰਦੀ ਹੈ। ਉਹ ਦੇਖਦੀ ਹੈ ਕਿ ਬਰਾਤ ਵੀ ਆ ਚੁੱਕੀ ਹੈ ਤੇ ਰਾਜਕੁਮਾਰ ਜੋ ਨਾਗ ਬਣ ਕੇ ਆਪਣੀ ਪਤਨੀ ਨਾਗਣ ਨੂੰ ਮਿਲਣ ਜਾਂਦਾ ਹੈ ਤੇ ਮਿਲ ਕੇ ਬੜਾ ਖੁਸ਼ ਹੁੰਦਾ ਹੈ। ਕਹਿੰਦਾ ਹੈ ਕਿ ਮੈਂ ਰਾਜਾ ਦੀ ਇੱਜ਼ਤ ਤਾਂ ਬਚਾ ਲਈ ਤੇ ਮੈਂ ਵਿਆਹ ਮੰਡਪ ਦੀ ਸ਼ੋਭਾ ਵੀ ਵਧਾ ਦਿੱਤੀ ਤੇ ਮੈਂ ਵਿਆਹ ਵੀ ਕਰਵਾ ਲਿਆ ਤੇ ਮੇਰੀ ਪਤਨੀ ਦੂਸਰੀ ਪਾਲਕੀ ਵਿੱਚ ਬੈਠੀ ਹੈ। ਇਹ ਸੁਣ ਕੇ ਨਾਗਣ ਬੜੀ ਖੁਸ਼ ਹੁੰਦੀ ਹੈ। ਨਾਗਣ ਨੇ ਕਿਹਾ, ਠੀਕ ਹੈ ਮਹਾਰਾਜ, ਤੁਸੀਂ ਬਹੁਤ ਚੰਗਾ ਕੰਮ ਕੀਤਾ ਹੈ, ਪਰ ਹੁਣ ਤੁਸੀਂ ਕਿਤੇ ਨਹੀਂ ਜਾਓਗੇ, ਹੁਣ ਤੁਸੀਂ ਇੱਥੇ ਹੀ ਰਹੋਗੇ ਮੇਰੇ ਕੋਲ। ਨਾਗ ਨੇ ਕਿਹਾ, ਜ਼ਰਾ ਵਿਚਾਰ ਕਰ, ਥੋੜ੍ਹੀ ਜਿਹੀ ਆਗਿਆ ਹੋਰ ਮੈਂ ਤੇਰੇ ਤੋਂ ਮੰਗਦਾ ਹਾਂ। ਨਾਗਣ ਬੋਲੀ, ਕਿਹੋ ਜਿਹੀ ਆਗਿਆ? ਤਾਂ ਨਾਗ ਕਹਿੰਦਾ ਹੈ ਕਿ ਮੈਂ ਇਸ ਰਾਜਾ ਦੀ ਇੱਜ਼ਤ ਤਾਂ ਬਚਾ ਲਈ, ਹੁਣ ਇਹ ਨਵੀਂ ਨਵੇਲੀ ਦੁਲਹਨ ਆਈ ਹੈ, ਇਹ ਜਦੋਂ ਆਪਣੇ ਸਹੁਰੇ ਘਰ ਜਾਵੇਗੀ ਤੇ ਜਦੋਂ ਇਸ ਨੂੰ ਉੱਥੇ ਆਪਣਾ ਪਤੀ ਨਹੀਂ ਮਿਲੇਗਾ ਤਾਂ ਫਿਰ ਇਸ ਦਾ ਕੀ ਹਾਲ ਹੋਵੇਗਾ। ਮੈਂ ਇਸ ਗੱਲ ਨੂੰ ਸੋਚ-ਸੋਚ ਕੇ ਬੜਾ ਦੁਖੀ ਹੋ ਰਿਹਾ ਹਾਂ। ਇਸ ਲਈ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਮੈਂ ਇਸ ਬਰਾਤ ਦੇ ਨਾਲ ਜਾਣਾ ਚਾਹੁੰਦਾ ਹਾਂ। ਤਾਂ ਨਾਗਣ ਗੁੱਸੇ ਵਿੱਚ ਆ ਜਾਂਦੀ ਹੈ ਕਿ ਤੁਸੀਂ ਮੈਨੂੰ ਸਿਰਫ ਇੰਨਾ ਹੀ ਕਿਹਾ ਸੀ ਕਿ ਤੁਸੀਂ ਇਸ ਬਰਾਤ ਦੀ ਸ਼ੋਭਾ ਵਧਾਓਗੇ, ਉਹ ਤੁਸੀਂ ਕਰ ਚੁੱਕੇ ਹੋ, ਹੁਣ ਮੈਂ ਤੁਹਾਨੂੰ ਕਿਤੇ ਨਹੀਂ ਜਾਣ ਦੇਵਾਂਗੀ। ਤਾਂ ਨਾਗਣ ਕਹਿੰਦਾ ਹੈ ਕਿ ਮੈਨੂੰ ਸਿਰਫ ਦੋ ਦਿਨ ਦਾ ਸਮਾਂ ਦੇ, ਮੈਂ ਵਾਪਸ ਆ ਜਾਵਾਂਗਾ। ਜਦੋਂ ਇਹ ਲੜਕੀ ਆਪਣੇ ਪੇਕੇ ਚਲੀ ਜਾਵੇਗੀ ਤਾਂ ਮੈਂ ਤੇਰੇ ਕੋਲ ਵਾਪਸ ਆ ਜਾਵਾਂਗਾ। ਤੂੰ ਮੇਰੀ ਗੱਲ ਦਾ ਵਿਸ਼ਵਾਸ ਕਰ, ਮੈਂ ਤੈਨੂੰ ਧੋਖਾ ਨਹੀਂ ਦੇਵਾਂਗਾ।
ਇਸ ਤਰ੍ਹਾਂ ਨਾਗ ਆਪਣੀ ਨਾਗਣ ਨੂੰ ਸਮਝਾ ਕੇ ਉਸ ਤੋਂ ਆਗਿਆ ਲੈ ਕੇ ਦੁਲਹਾ ਬਣ ਕੇ ਫਿਰ ਉਸੇ ਪਾਲਕੀ ਵਿੱਚ ਜਾ ਕੇ ਬੈਠ ਜਾਂਦਾ ਹੈ। ਇੱਧਰ ਰਾਣੀ ਮੰਦਰ 'ਚ ਜਾ ਕੇ ਭਗਵਾਨ ਅੱਗੇ ਪ੍ਰਾਰਥਨਾ ਕਰਦੀ ਹੈ ਕਿ ਮੇਰੀ ਰੱਖਿਆ ਕਰੋ, ਮੇਰੀ ਲਾਜ ਬਚਾ ਲਓ। ਮੈਂ ਆਪਣੇ ਪਤੀ ਨੂੰ ਖੁਸ਼ ਕਰਨ ਲਈ ਝੂਠ ਬੋਲਿਆ ਸੀ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਇਹ ਗੱਲ ਇੱਥੋਂ ਤੱਕ ਪਹੁੰਚ ਜਾਵੇਗੀ। ਹੁਣ ਤੁਸੀਂ ਹੀ ਮੇਰੀ ਲਾਜ ਬਚਾਓ, ਨਹੀਂ ਤਾਂ ਮੈਂ ਮਰ ਜਾਵਾਂਗੀ। ਇਸ ਤਰੀਕੇ ਪੂਰੀ ਰਾਤ ਰਾਣੀ ਮੰਦਰ ਵਿੱਚ ਰੋਂਦੇ-ਰੋਂਦੇ ਕੱਢ ਦਿੰਦੀ ਹੈ। ਜਦੋਂ ਦਿਨ ਚੜ੍ਹਿਆ ਤਾਂ ਰਾਣੀ ਇਕੱਲੀ ਹੀ ਉਸ ਮੰਦਰ 'ਚ ਬੈਠੀ ਰੋ ਰਹੀ ਸੀ। ਸਿਰਫ ਦਾਸੀ ਨੂੰ ਹੀ ਪਤਾ ਸੀ ਕਿ ਰਾਣੀ ਕਿੱਥੇ ਹੈ, ਹੋਰ ਕਿਸੇ ਨੂੰ ਵੀ ਪਤਾ ਨਹੀਂ ਸੀ। ਇੱਧਰ ਰਾਜਾ ਆਪਣੀ ਨੂੰਹ ਤੇ ਪੁੱਤਰ ਦੀ ਪਾਲਕੀ ਨੂੰ ਲੈ ਕੇ ਆਪਣੇ ਘਰ ਆਉਂਦਾ ਹੈ। ਇੱਧਰ ਜਦੋਂ ਦਾਸੀਆਂ ਤੇ ਦਰਬਾਰੀਆਂ ਨੇ ਰਾਣੀ ਦੇ ਪੁੱਤ ਨੂੰ ਦੇਖਿਆ ਤਾਂ ਸਾਰੇ ਲੋਕ ਦੇਖ ਕੇ ਬਹੁਤ ਖੁਸ਼ ਹੋਣ ਲੱਗੇ ਤੇ ਸੋਚਣ ਲੱਗੇ ਕਿ ਰਾਣੀ ਇਸ ਲਈ ਆਪਣੇ ਪੁੱਤ ਨੂੰ ਨਹੀਂ ਦਿਖਾਉਣਾ ਚਾਹੁੰਦੀ ਸੀ ਕਿਉਂਕਿ ਉਸਦਾ ਪੁੱਤ ਬਹੁਤ ਹੀ ਸੋਹਣਾ ਹੈ। ਜਦੋਂ ਦਾਸੀ ਨੇ ਦੇਖਿਆ ਕਿ ਰਾਜਾ ਦਾ ਪੁੱਤ ਵੀ ਆਇਆ ਹੈ ਤਾਂ ਉਸਨੂੰ ਤਾਂ ਪਤਾ ਹੀ ਸੀ ਕਿ ਰਾਣੀ ਦਾ ਕੋਈ ਪੁੱਤ ਨਹੀਂ ਹੈ। ਜਦੋਂ ਦਾਸੀ ਨੇ ਇਹ ਦੇਖਿਆ ਕਿ ਰਾਣੀ ਦਾ ਪੁੱਤ ਦੁਲਹਨ ਦੇ ਨਾਲ ਆਇਆ ਹੈ ਤਾਂ ਉਸਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ ਤੇ ਉਹ ਹੈਰਾਨੀ 'ਚ ਪੈ ਗਈ। ਉਸਦੀ ਖੁਸ਼ੀ ਦਾ ਕੋਈ ਵੀ ਠਿਕਾਣਾ ਨਾ ਰਿਹਾ। ਦਾਸੀ ਭੱਜ ਕੇ ਮੰਦਰ ਜਾਂਦੀ ਹੈ ਤੇ ਮੰਦਰ 'ਚ ਉਧਰ ਰਾਣੀ ਮੱਥਾ ਪਟਕ ਰਹੀ ਸੀ, ਭਗਵਾਨ ਨੂੰ ਅਰਦਾਸ ਕਰ ਰਹੀ ਸੀ। ਦਾਸੀ ਰਾਣੀ ਨੂੰ ਸਾਰੀ ਗੱਲ ਦੱਸਦੀ ਹੈ ਤਾਂ ਦਾਸੀ ਦੇ ਮੂੰਹੋਂ ਇਹ ਗੱਲ ਸੁਣ ਉਹ ਵਾਰ-ਵਾਰ ਭਗਵਾਨ ਨੂੰ ਧੰਨਵਾਦ ਕਰਨ ਲੱਗੀ ਤੇ ਬਾਅਦ ਵਿੱਚ ਦਾਸੀ ਦੇ ਨਾਲ ਰਾਣੀ ਘਰ ਆ ਜਾਂਦੀ ਹੈ ਤੇ ਆਪਣੀ ਨੂੰਹ ਨੂੰ ਬੜੇ ਆਦਰ ਨਾਲ ਘਰ ਦੇ ਅੰਦਰ ਲੈ ਜਾਂਦੀ ਹੈ ਤੇ ਆਪਣੇ ਬੇਟੇ ਨੂੰ ਸੀਨੇ ਨਾਲ ਲਗਾ ਲੈਂਦੀ ਹੈ, ਕਿਉਂਕਿ ਉਸਨੇ ਤਾਂ ਝੂਠ ਬੋਲਿਆ ਸੀ। ਉਸਨੇ ਇਹ ਸਮਝਿਆ ਕਿ ਇਹ ਪ੍ਰਭੂ ਦਾ ਪ੍ਰਸਾਦ ਹੈ। ਹੁਣ ਉਹ ਨਾਗ ਜੋ ਦੁਲਹਾ ਬਣ ਕੇ ਆਇਆ ਸੀ, ਉਸ ਲੜਕੀ ਦਾ ਪਤੀ ਬਣ ਕੇ ਆਇਆ ਸੀ, ਉਹ ਹੌਲੀ-ਹੌਲੀ ਉਸ ਲੜਕੀ ਦੇ ਪ੍ਰੇਮ ਜਾਲ ਵਿੱਚ ਫਸ ਜਾਂਦਾ ਹੈ ਤੇ ਉਸ ਲੜਕੀ ਨਾਲ ਪ੍ਰੇਮ ਜਾਲ ਵਿੱਚ ਫਸ ਕੇ ਆਪਣੀ ਨਾਗਨ ਨੂੰ ਭੁੱਲਣ ਲੱਗਦਾ ਹੈ, ਜੋ ਦੋ ਦਿਨ ਦਾ ਕਹਿ ਕੇ ਆਇਆ ਸੀ। ਇੱਥੇ ਮਹੀਨੇ ਹੀ ਬਿਤਾ ਦਿੰਦਾ ਹੈ, ਪਰ ਵਾਪਸ ਆਪਣੀ ਨਾਗਨ ਕੋਲ ਨਹੀਂ ਪਹੁੰਚਦਾ। ਜਦੋਂ ਦੋ ਮਹੀਨੇ ਦਾ ਸਮਾਂ ਹੋ ਜਾਂਦਾ ਹੈ ਤੇ ਨਾਗ ਵਾਪਸ ਨਹੀਂ ਆਉਂਦਾ ਤਾਂ ਬੇਚਾਰੀ ਨਾਗਨ ਇੰਤਜ਼ਾਰ ਕਰਦੀ ਕਰਦੀ ਜੰਗਲਾਂ 'ਚ ਉਸਨੂੰ ਲੱਭਦੀ ਫਿਰਦੀ ਹੈ। ਨਾਗਨ ਨੂੰ ਬੜਾ ਦੁੱਖ ਹੁੰਦਾ ਹੈ। ਉਸ ਤੋਂ ਬਾਅਦ ਉਹ ਨਾਗਨ ਗੁੱਸੇ ਹੋ ਕੇ ਉਸ ਰਾਜਾ ਦੇ ਮਹਿਲ ਵੱਲ ਚੱਲ ਪੈਂਦੀ ਹੈ, ਸੋਚ ਕਿ ਮੈਂ ਉਸ ਨੂੰ ਜਿੰਦਾ ਨਹੀਂ ਛੱਡਾਂਗੀ, ਨਾ ਹੀ ਉਸ ਔਰਤ ਨੂੰ ਤੇ ਨਾ ਹੀ ਆਪਣੇ ਪਤੀ ਨੂੰ। ਇਹ ਵਿਚਾਰ ਕਰਕੇ ਉਹ ਨਾਗਨ ਉਸ ਜੰਗਲ ਵਿੱਚ ਭਟਕਦੀ ਹੋਈ ਜਾ ਰਹੀ ਸੀ। ਉਧਰ ਨਾਗ ਜਾਣਦਾ ਸੀ ਕਿ ਨਾਗਨ ਉਸ ਨੂੰ ਲੱਭਦੀ ਹੋਈ ਇੱਥੇ ਜ਼ਰੂਰ ਆਏਗੀ, ਇਸ ਲਈ ਉਸਨੇ ਆਪਣੇ ਪਿਤਾ ਨੂੰ ਕਹਿ ਕੇ ਰਾਜ ਮਹਿਲ ਦੇ ਚਾਰੇ ਪਾਸੇ ਵੱਡੀ ਸਾਰੀ ਖੱਡ ਪੁਟਵਾ ਦਿੱਤੀ ਤੇ ਉਸ ਵਿੱਚ ਪਾਣੀ ਭਰਵਾ ਦਿੱਤਾ। ਰਾਜਾ ਨੇ ਇਸ ਦਾ ਕਾਰਨ ਪੁੱਛਿਆ ਤਾਂ ਉਸਨੇ ਕਿਹਾ ਕਿ ਇਹ ਮਹਿਲ ਦੀ ਸੁਰੱਖਿਆ ਲਈ ਹੈ। ਨਾਗ ਨੂੰ ਲੱਗਿਆ ਕਿ ਹੁਣ ਨਾਗਨ ਸ਼ਾਇਦ ਮਹਿਲ ਦੇ ਅੰਦਰ ਨਹੀਂ ਆ ਸਕੇਗੀ ਤੇ ਉਹ ਇਸ ਲੜਕੀ ਦੇ ਪ੍ਰੇਮ 'ਚ ਇਸ ਕਦਰ ਫਸ ਗਿਆ ਸੀ ਕਿ ਹੁਣ ਉੱਥੋਂ ਜਾਣਾ ਨਹੀਂ ਚਾਹੁੰਦਾ ਸੀ। ਉਹ ਸੋਚਦਾ ਹੈ ਕਿ ਇੰਨੀ ਸੋਹਣੀ ਪਤਨੀ ਮਿਲੀ ਹੈ, ਹੁਣ ਇਸ ਦੇ ਨਾਲ ਪੂਰੀ ਜ਼ਿੰਦਗੀ ਬਿਤਾਵਾਂਗਾ, ਕਿਉਂਕਿ ਇੱਥੇ ਜੋ ਮੇਰੇ ਮਾਂ-ਬਾਪ ਹਨ ਉਹ ਮੈਨੂੰ ਬਹੁਤ ਪਿਆਰ ਕਰਦੇ ਹਨ। ਜੇਕਰ ਮੈਂ ਚਲਾ ਗਿਆ ਤਾਂ ਇਹ ਲੋਕ ਕਿਸ ਤਰ੍ਹਾਂ ਰਹਿਣਗੇ। ਤੇ ਇਸ ਤਰ੍ਹਾਂ ਨਿਸ਼ਚਿੰਤ ਹੋ ਕੇ ਰਾਜਕੁਮਾਰ ਆਪਣੀ ਪਤਨੀ ਦੇ ਨਾਲ ਰਾਜ ਮਹਿਲ ਵਿੱਚ ਰਹਿਣ ਲੱਗਦਾ ਹੈ। ਉਹ ਨਾਗਣ ਉਸ ਕੁੜੀ ਨੂੰ ਡੰਗਣ ਲਈ ਰਾਜਾ ਦੇ ਮਹਿਲ ਕੋਲ ਆਉਂਦੀ ਹੈ ਤਾਂ ਉਸਨੇ ਦੇਖਿਆ ਕਿ ਮਹਿਲ ਦੇ ਚਾਰੇ ਪਾਸੇ ਖੱਡ ਪੁੱਟੀ ਹੋਈ ਹੈ ਤੇ ਉਸ ਵਿੱਚ ਪਾਣੀ ਭਰਿਆ ਹੋਇਆ ਹੈ। ਉਹ ਸਮਝ ਗਈ ਕਿ ਇਹ ਜਾਲ ਉਸਦੇ ਪਤੀ ਨੇ ਹੀ ਵਿਛਾਇਆ ਹੈ, ਪਰ ਫਿਰ ਵੀ ਉਹ ਕਿਵੇਂ ਨਾ ਕਿਵੇਂ ਮਹਿਲ ਦੇ ਅੰਦਰ ਪਹੁੰਚ ਜਾਂਦੀ ਹੈ। ਨਾਗਣ ਜਦੋਂ ਅੰਦਰ ਪਹੁੰਚਦੀ ਤਾਂ ਉਸਦਾ ਪਤੀ ਉਸ ਲੜਕੀ ਦੇ ਨਾਲ ਪਲੰਗ ਤੇ ਆਰਾਮ ਨਾਲ ਸੋ ਰਿਹਾ ਸੀ। ਇਹ ਦੇਖ ਕੇ ਉਸਨੂੰ ਬਹੁਤ ਗੁੱਸਾ ਆ ਜਾਂਦਾ ਹੈ ਤੇ ਗੁੱਸੇ ਵਿੱਚ ਸੋਚਣ ਲੱਗੀ, ਕਿਉਂ ਨਾ ਇਹਨਾਂ ਦੋਵਾਂ ਨੂੰ ਮੈਂ ਖਾ ਜਾਵਾਂ। ਪਰ ਫਿਰ ਸੋਚਦੀ ਹੈ ਕਿ ਜੋੜੀ ਕਿੰਨੀ ਸੋਹਣੀ ਹੈ, ਮੈਂ ਇਸ ਜੋੜੀ ਨੂੰ ਕਿਵੇਂ ਖਤਮ ਕਰਾਂ। ਜੇ ਮੈਂ ਆਪਣੇ ਪਤੀ ਨੂੰ ਮਾਰਿਆ ਤਾਂ ਇਸ ਕੁੜੀ ਦਾ ਕੀ ਹਾਲ ਹੋਵੇਗਾ ਤੇ ਜੇ ਮੈਂ ਇਸ ਕੁੜੀ ਨੂੰ ਡੰਗਿਆ ਤੇ ਕੁੜੀ ਮਰ ਗਈ ਤਾਂ ਹੋ ਸਕਦਾ ਇਸ ਦੇ ਪ੍ਰੇਮ ਜਾਲ 'ਚ ਫਸੇ ਹੋਣ ਕਰਕੇ ਮੇਰਾ ਪਤੀ ਵੀ ਆਤਮ ਹੱਤਿਆ ਕਰ ਲਵੇ। ਕਿਸੇ ਨੇ ਸੱਚ ਹੀ ਕਿਹਾ ਹੈ, ਮਨੁੱਖ ਨੂੰ ਆਪਣੀ ਜ਼ਿੰਦਗੀ ਵਿੱਚ ਕੁਝ ਸਾਵਧਾਨੀਆਂ ਬਣਾ ਕੇ ਰੱਖਣੀਆਂ ਚਾਹੀਦੀਆਂ ਹਨ। ਚਾਹੇ ਕੋਈ ਕਿੰਨਾ ਵੀ ਸਕਾ ਹੋਵੇ, ਇਹ ਤਿੰਨ ਚੀਜ਼ਾਂ ਕਦੇ ਉਸਦੇ ਹੱਥ ਨਹੀਂ ਦੇਣੀਆਂ ਚਾਹੀਦੀਆਂ। ਨੰਬਰ ਇੱਕ, ਔਰਤ ਨੂੰ ਆਪਣਾ ਪਤੀ ਦੂਸਰੀ ਔਰਤ ਨੂੰ ਨਹੀਂ ਦੇਣਾ ਚਾਹੀਦਾ ਤੇ ਮਰਦ ਨੂੰ ਆਪਣੀ ਔਰਤ ਦੂਸਰੇ ਮਰਦ ਨੂੰ ਨਹੀਂ ਦੇਣੀ ਚਾਹੀਦੀ, ਨਹੀਂ ਤਾਂ ਇਹ ਵਾਪਸ ਨਹੀਂ ਮਿਲਣਗੇ। ਜੇਕਰ ਮਿਲ ਵੀ ਗਏ ਤਾਂ ਫਿਰ ਪਹਿਲਾਂ ਦੀ ਤਰ੍ਹਾਂ ਕਦੇ ਨਹੀਂ ਹੋ ਸਕਣਗੇ। ਨੰਬਰ ਦੋ, ਆਪਣਾ ਕਮਾਇਆ ਹੋਇਆ ਧਨ ਕਦੇ ਦੂਜੇ ਦੇ ਹੱਥ ਨਹੀਂ ਦੇਣਾ ਚਾਹੀਦਾ। ਦੂਜੇ ਦੇ ਹੱਥ ਵਿੱਚ ਪਹੁੰਚਿਆ ਹੋਇਆ ਧਨ ਵਾਪਸ ਮਿਲਣ 'ਚ ਬਹੁਤ ਦਿੱਕਤ ਹੁੰਦੀ ਹੈ ਤੇ ਉਹ ਕਦੇ ਸਮੇਂ ਤੇ ਕੰਮ ਨਹੀਂ ਆਉਂਦਾ। ਇਸ ਲਈ ਆਪਣੇ ਧਨ ਨੂੰ ਆਪਣੇ ਕੋਲ ਹੀ ਰੱਖੋ। ਨੰਬਰ ਤਿੰਨ, ਬਿਨਾਂ ਪੜ੍ਹੀ ਪੁਸਤਕ ਦੀ ਵਿੱਦਿਆ ਵੀ ਸਮਾਂ ਪੈਣ ਤੇ ਕਦੇ ਕੰਮ ਨਹੀਂ ਆਉਂਦੀ। ਇਹ ਤਿੰਨ ਚੀਜ਼ਾਂ ਕਦੇ ਮਨੁੱਖ ਨੂੰ ਦੂਜਿਆਂ ਦੇ ਹੱਥ ਨਹੀਂ ਦੇਣੀਆਂ ਚਾਹੀਦੀਆਂ। ਨਾਗਿਨ ਸੋਚਣ ਲੱਗੀ ਕਿ ਮੈਂ ਤਾਂ ਕਿਤੇ ਦੀ ਨਹੀਂ ਰਹੀ, ਮੈਂ ਤਾਂ ਵਿਧਵਾ ਹੋ ਗਈ। ਮੈਂ ਜਾਣਬੁੱਝ ਕੇ ਆਪਣੇ ਪੈਰਾਂ ਤੇ ਕੁਹਾੜੀ ਮਾਰ ਲਈ। ਮੈਂ ਆਪਣੇ ਹੱਥਾਂ ਨਾਲ ਹੀ ਆਪਣਾ ਪਤੀ ਦੂਸਰੇ ਨੂੰ ਦੇ ਦਿੱਤਾ। ਭਲਾਈ ਦਾ ਬਦਲਾ ਮੈਨੂੰ ਕਿੰਨਾ ਚੰਗਾ ਮਿਲਿਆ। ਮੈਂ ਆਪਣੇ ਪਤੀ ਨੂੰ ਗਵਾ ਕੇ ਪਛਤਾ ਰਹੀ ਹਾਂ। ਕਿਤੇ ਇਸ ਤਰ੍ਹਾਂ ਨਾ ਹੋਵੇ ਇਸ ਦੂਸਰੀ ਕੁੜੀ ਵੀ ਵਿਧਵਾ ਹੋ ਜਾਵੇ, ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਮੇਰਾ ਪਤੀ ਮਰ ਜਾਵੇ। ਦੋਸਤੋ, ਇਹ ਵਿਚਾਰ ਕਰਨ ਤੋਂ ਬਾਅਦ ਉਹ ਨਾਗਨ ਆਪਣੇ ਪਤੀ ਤੇ ਉਸ ਕੁੜੀ ਨੂੰ ਡੰਗਣ ਦਾ ਵਿਚਾਰ ਬਦਲ ਲੈਂਦੀ ਹੈ। ਨਾਗਨ ਨੇ ਸੋਚਿਆ ਕਿ ਮੈਂ ਇੱਥੇ ਹੀ ਆਪਣੀ ਜਾਨ ਦੇ ਦਿੰਦੀ ਹਾਂ। ਦੋਸਤੋ, ਨਾਗਨ ਨੇ ਉਸ ਪਲੰਗ ਦੇ ਨੇੜੇ ਹੀ ਆਪਣੇ ਜਾਨ ਦੇ ਦਿੱਤੀ।
ਜਦੋਂ ਉਹ ਨਾਗਨ ਮਰ ਜਾਂਦੀ ਹੈ, ਉਧਰ ਸਵੇਰ ਹੁੰਦੀ ਹੈ ਤਾਂ ਸਵੇਰ ਹੁੰਦੇ ਹੀ ਉਹ ਨਾਗ ਜੋ ਆਪਣੀ ਪਤਨੀ ਦੇ ਨਾਲ ਸੁੱਤਾ ਹੋਇਆ ਸੀ, ਜਦੋਂ ਉਹ ਉੱਠਦਾ ਹੈ ਤਾਂ ਦੇਖਦਾ ਹੈ ਕਿ ਉਸਦੀ ਨਾਗਨ ਉਸੇ ਪਲੰਗ ਦੇ ਹੇਠਾਂ ਮਰੀ ਹੋਈ ਪਈ ਹੈ। ਉਹ ਨਾਗ ਆਪਣੀ ਨਾਗਨ ਨੂੰ ਦੇਖ ਕੇ ਅੰਦਰੋਂ ਬਹੁਤ ਦੁਖੀ ਹੁੰਦਾ ਹੈ, ਰੋਣ ਲੱਗਦਾ ਹੈ ਤੇ ਪਛਤਾਉਣ ਲੱਗਦਾ ਹੈ ਤੇ ਉਸਨੂੰ ਚੁੱਕ ਕੇ ਵਾਰ-ਵਾਰ ਇੱਕ ਸ਼ਬਦ ਕਹਿਣ ਲੱਗਿਆ, ਮੈਨੂੰ ਮਾਫ਼ ਕਰ ਦੇ, ਮੈਥੋਂ ਭੁੱਲ ਹੋ ਗਈ, ਮੈਨੂੰ ਕੀ ਪਤਾ ਸੀ ਕਿ ਤੂੰ ਮਰ ਜਾਵੇਂਗੀ ਤੇ ਮਰਦੇ ਮਰਦੇ ਤੂੰ ਮੈਨੂੰ ਕੁਝ ਕਿਹਾ ਵੀ ਨਹੀਂ। ਗਲਤੀ ਤਾਂ ਸਾਰੀ ਮੇਰੀ ਹੈ ਜੋ ਮੈਂ ਇਸ ਕੁੜੀ ਦੇ ਪਿਆਰ ਵਿੱਚ ਪੈ ਕੇ ਤੈਨੂੰ ਭੁਲਾ ਦਿੱਤਾ, ਪਰ ਤੂੰ ਆਪਣਾ ਪਿਆਰ ਨਿਭਾਇਆ ਹੈ, ਤੂੰ ਪਿਆਰ ਵਿੱਚ ਜਾਨ ਦੇ ਦਿੱਤੀ ਹੈ, ਪਰ ਸਾਡੇ ਦੋਵਾਂ 'ਚੋਂ ਕਿਸੇ ਨੂੰ ਮਾਰਨ ਦੀ ਨਹੀਂ ਸੋਚੀ। ਉਸ ਨਾਗਨ ਨੂੰ ਗਰਦਨ ਵਿੱਚ ਪਾ ਕੇ ਉਹ ਲੜਕਾ ਜੋ ਕਿ ਨਾਗ ਸੀ, ਪਾਗਲਾਂ ਵਾਂਗ ਇੱਧਰ-ਉੱਧਰ ਘੁੰਮਣ ਲੱਗਦਾ ਹੈ ਤੇ ਇੱਧਰ-ਉੱਧਰ ਭਟਕਣ ਲੱਗਦਾ ਹੈ। ਗਧੇ ਦੀ ਪਿੱਠ 'ਤੇ ਬੈਠਾ ਹੋਇਆ ਉੱਲੂ ਕਹਿੰਦਾ ਹੈ ਕਿ ਗਧੇ ਵੀਰ, ਇਸ ਲਈ ਮਨੁੱਖ ਨੂੰ ਇਹ ਤਿੰਨ ਚੀਜ਼ਾਂ ਕਦੇ ਦੂਸਰਿਆਂ ਨੂੰ ਨਹੀਂ ਦੇਣੀਆਂ ਚਾਹੀਦੀਆਂ। ਗਧਾ ਕਹਿਣ ਲੱਗਿਆ, ਵੀਰ, ਤੁਹਾਡੀ ਕਹਾਣੀ ਸੱਚਮੁੱਚ ਵਿੱਚ ਬੜੀ ਚੰਗੀ ਸੀ ਤੇ ਇਸ ਕਹਾਣੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ ਤੇ ਸਫ਼ਰ ਵੀ ਬਹੁਤ ਚੰਗਾ ਕੱਟਿਆ ਹੈ। ਹੁਣ ਤੁਸੀਂ ਇਹ ਦੱਸੋ ਕਿ ਅਸੀਂ ਨਗਰ ਦੇ ਨੇੜੇ ਪਹੁੰਚ ਚੁੱਕੇ ਹਾਂ ਜਾਂ ਨਹੀਂ? ਤਾਂ ਉੱਲੂ ਕਹਿਣ ਲੱਗਿਆ, ਗਧੇ ਭਰਾ, ਕੀ ਦੱਸਾਂ, ਮੈਂ ਤਾਂ ਤੈਨੂੰ ਕਹਾਣੀ ਸੁਣਾਉਣ ਵਿੱਚ ਲੱਗਿਆ ਰਿਹਾ, ਇਸ ਲਈ ਮੈਨੂੰ ਕੁਝ ਧਿਆਨ ਨਹੀਂ ਰਿਹਾ। ਹੁਣ ਅਸੀਂ ਦੂਸਰੇ ਰਸਤੇ 'ਤੇ ਆ ਗਏ ਹਾਂ, ਥੋੜ੍ਹਾ ਆਰਾਮ ਕਰ ਲੈ, ਫਿਰ ਅੱਗੇ ਚੱਲਾਂਗੇ। ਦੋਸਤੋ, ਇਸ ਤਰ੍ਹਾਂ ਉੱਲੂ ਉਸ ਗਧੇ ਨੂੰ ਜੰਗਲ 'ਚ ਗੋਲ-ਗੋਲ ਘੁਮਾਈ ਜਾ ਰਿਹਾ ਸੀ। ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।